ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਸਵੀਂ ਜਮਾਤ ਦੀ ਪੰਜਾਬੀ ਦੀ ਅਸਾਈਨਮੈਂਟ ਨੰਬਰ ਤਿੰਨ ਸੀ ਪੀ ਦੀ ਉਹ ਹੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਕਿਸ ਉਮਰ ਵਿੱਚ ਮਨ ਤੇ ਉਕਰੇ ਲਫ਼ਜ਼ ਸਾਨੂੰ ਨਹੀਂ ਭੁੱਲਦੇ? ਈੜੀ ਆਪਸ਼ਨ ਹੈ ਬਚਪਨ ਵਿੱਚ। ਕਿਹੜਾ ਸੱਭਿਆਚਾਰ ਨਿਰੰਤਰ ਵਹਿਣ ਵਿੱਚ ਪਿਆ ਰਹਿਣ ਵਾਲਾ ਸੱਭਿਆਚਾਰ ਹੈ? ਈੜੀ ਆਪਸ਼ਨ ਪੰਜਾਬੀ। ਪ੍ਰਾਰਥਨਾ ਨਿਬੰਧ ਕਿਸ ਲੇਖਕ ਦੀ ਰਚਨਾ ਹੈ? ਈੜੀ ਆਪਸ਼ਨ ਡਾਕਟਰ ਬਲਬੀਰ ਸਿੰਘ। ਚੌਥਾ, ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਆੜਾ ਆਪਸ਼ਨ ਸਿੱਖ ਧਰਮ ਵਿੱਚ। ਅਰਦਾਸ ਦਾ ਸਮਾਨਾਰਥਕ ਸ਼ਬਦ ਦੱਸੋ। ਤਾਂ ਸੱਸਾ ਆਪਸ਼ਨ ਹੈ ਉਪਰੋਕਤ ਸਾਰੇ। ਛੇਵਾਂ, ਸਿੱਖਾਂ ਦੀ ਅਰਦਾਸ ਕਿਸ ਚੀਜ਼ ਦੀ ਮੰਗ ਕਰਦੀ ਹੈ? ਤਾਂ ਆੜਾ ਆਪਸ਼ਨ ਹੈ ਸਰਬੱਤ ਦੇ ਭਲੇ ਦੀ। ਸੱਤਵਾਂ, ਅਰਦਾਸ ਕਦੋਂ ਕੀਤੀ ਜਾਂਦੀ ਹੈ? ਤਾਂ ਸੱਸਾ ਆਪਸ਼ਨ ਹੈ ਉਪਰੋਕਤ ਸਾਰੇ। ਕੀ ਕਰਨ ਤੋਂ ਬਾਅਦ ਮਹਾਰਾਜ ਨੂੰ ਚੰਗੀ ਨੀਂਦ ਆਈ? ਤਾਂ ਈੜੀ ਆਪਸ਼ਨ ਹੈ ਅਰਦਾਸ ਕਰਕੇ। ਨੌਵਾਂ ਹੈ, ਬਾਬਾ ਰਾਮ ਸਿੰਘ ਨੇ ਆਪਣੇ ਜੀਵਨ ਵਿੱਚ ਕਿਸ ਦਾ ਪ੍ਰਭਾਵ ਕਬੂਲਿਆ? ਊੜਾ ਆਪਸ਼ਨ ਹੈ ਬਾਬਾ ਬਾਲਕ ਸਿੰਘ। ਦਸਵਾਂ, ਦਸਵੰਧ ਦਾ ਕੀ ਅਰਥ ਹੁੰਦਾ ਹੈ? ਤਾਂ ਸੱਸਾ ਆਪਸ਼ਨ ਹੈ ਕਮਾਈ ਦਾ ਦਸਵਾਂ ਭਾਗ। ਗਿਆਰ੍ਹਵਾਂ, ਬਾਬਾ ਸ਼ਬਦ ਕਿਸ ਦਾ ਸੂਚਕ ਹੈ? ਤਾਂ ਊੜਾ ਆਪਸ਼ਨ ਹੈ ਸਨਮਾਨ ਦਾ। ਬਾਰ੍ਹਵਾਂ, ਬਾਬਾ ਰਾਮ ਸਿੰਘ ਜੀ ਨੇ ਸਵਦੇਸ਼ੀ ਡਾਕ ਪ੍ਰਬੰਧ ਕਦੋਂ ਚਾਲੂ ਕੀਤਾ? ਆੜਾ ਆਪਸ਼ਨ ਹੈ ਅਠਾਰਾਂ ਸੌ ਸੱਠ ਵਿੱਚ। ਤੇਰ੍ਹਵਾਂ, ਬਾਬਾ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤਾਂ ਊੜਾ ਆਪਸ਼ਨ ਹੈ ਅਰਬੀ। ਚੌਦ੍ਹਵਾਂ, ਕਾਲੀਦਾਸ ਦੀ ਜੋਬਨਵੰਤੀ ਪ੍ਰੀਤਮਾ ਦਾ ਨਾਂ ਕੀ ਸੀ? ਤਾਂ ਇਹ ਸੱਸਾ ਆਪਸ਼ਨ ਹੈ ਕਵਿਤਾ। ਪੰਦਰਵਾਂ, ਕਾਲੀਦਾਸ ਦੀ ਕਵਿਤਾ ਕੀ ਹੈ? ਤਾਂ ਊੜਾ ਆਪਸ਼ਨ ਹੈ ਕੱਚਾ ਦੁੱਧ। ਸੋਲ੍ਹਵਾਂ, ਕਾਲੀਦਾਸ ਨੇ ਕਿਹੜੇ ਕਾਵਿ ਵਿੱਚ ਰੁੱਤਾਂ ਦਾ ਵਰਣਨ ਕੀਤਾ ਹੈ? ਤਾਂ ਈੜੀ ਆਪਸ਼ਨ ਹੈ ਰਿਤੂ ਸੰਹਾਰ। ਸਤਾਰ੍ਹਵਾਂ, ਕਾਲੀਦਾਸ ਨੂੰ ਹਿੰਦੁਸਤਾਨ ਦਾ ਸ਼ੇਕਸਪੀਅਰ ਕਿਸ ਨੇ ਕਿਹਾ? ਤਾਂ ਊੜਾ ਆਪਸ਼ਨ ਹੈ ਪੱਛਮ ਵਾਲਿਆਂ ਨੇ। ਅਠਾਰ੍ਹਵਾਂ, ਅਭਿਆਨ ਸ਼ਕੁੰਤਲਾ ਕਿਸ ਸਾਹਿਤ ਰੂਪ ਵਿੱਚ ਰਚਿਤ ਹੈ? ਤਾਂ ਇਹ ਆੜਾ ਆਪਸ਼ਨ ਹੈ ਨਾਟਕ ਵਿੱਚ। ਉੱਨੀਵਾਂ, ਕਾਲੀਦਾਸ ਦੇ ਨਾਟਕਾਂ ਦਾ ਅੰਤ ਕਿਸ ਤਰ੍ਹਾਂ ਦਾ ਹੈ? ਤਾਂ ਊੜਾ ਆਪਸ਼ਨ ਸੌਰੀ ਆੜਾ ਆਪਸ਼ਨ ਹੈ ਸੁਖਾਂਤ। ਬਾਰ੍ਹਵਾਂ, ਰਘੂਵੰਸ਼ ਮਹਾਕਾਵਿ ਦੇ ਕਿੰਨੇ ਸਰਗ ਹਨ? ਤਾਂ ਊੜਾ ਆਪਸ਼ਨ ਹੈ ਉੱਨੀ। ਇੱਕੀਵਾਂ, ਕੁਮਾਰ ਸੰਭਵ ਵਿੱਚ ਕਿਸ ਦੀ ਪ੍ਰੇਮ ਮਿਲਣੀ ਦਾ ਜ਼ਿਕਰ ਹੈ? ਤਾਂ ਊੜਾ ਆਪਸ਼ਨ ਹੈ ਸ਼ਿਵ ਤੇ ਪਾਰਵਤੀ ਦੀ। ਬਾਈਵਾਂ, ਮੇਰੇ ਵੱਡੇ ਵਡੇਰੇ ਨਿਬੰਧ ਦਾ ਲੇਖਕ ਕੌਣ ਹੈ? ਤਾਂ ਇਹ ਆੜਾ ਆਪਸ਼ਨ ਹੈ ਗਿਆਨੀ ਗੁਰਦਿੱਤ ਸਿੰਘ। ਬਾਬਿਆਂ ਦੀ ਛੋਟੀ ਭੈਣ ਕਿਸ ਫਸਲ ਦੇ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ? ਤੇਈਵਾਂ ਪ੍ਰਸ਼ਨ ਹੈ, ਇਹਦੀ ਆਪਸ਼ਨ ਹੈ ਈੜੀ ਜਵਾਰ।
ਚੌਵੀਵਾਂ, ਲੋਕ ਭਲਵਾਨਾਂ ਦਾ ਸਵਾਗਤ ਕਰਨ ਲਈ ਉਹਨਾਂ ਨੂੰ ਕੀ ਦਿੰਦੇ ਸਨ? ਤਾਂ ਊੜਾ ਆਪਸ਼ਨ ਹੈ ਘਿਓ। ਪੱਚੀਵਾਂ, ਸਾਡੇ ਬਾਬੇ ਡੈਸ਼ ਖਾਣ ਲਈ ਬੈਠ ਗਏ। ਤਾਂ ਇਹ ਊੜਾ ਆਪਸ਼ਨ ਹੈ ਕੜਾਹ। ਛੱਬੀਵਾਂ, ਬਾਬੇ ਦਾਸ ਨੇ ਕਾਹਦੀ ਲਟੈਣ ਚੁੱਕ ਕੇ ਘਰ ਲਿਆਂਦੀ? ਤਾਂ ਊੜਾ ਆਪਸ਼ਨ ਹੈ ਕਿੱਕਰ ਦੀ। ਸਤਾਈਵਾਂ ਹੈ, ਪ੍ਰਾਚੀਨ ਵਾਰਾਂ, ਗੁਰਬਾਣੀ ਦਾ ਇਤਿਹਾਸ ਤੇ ਮੇਰਾ ਪਿੰਡ ਪੁਸਤਕਾਂ ਕਿਸ ਦੀਆਂ ਰਚਨਾਵਾਂ ਹਨ? ਤਾਂ ਊੜਾ ਆਪਸ਼ਨ ਹੈ ਗਿਆਨੀ ਗੁਰਦਿੱਤ ਸਿੰਘ। ਅਠਾਈਵਾਂ, ਤੁਰਨ ਦਾ ਹੁਨਰ ਲੇਖ ਅਨੁਸਾਰ ਚਿਹਰੇ ਦੀਆਂ ਝੁਰੜੀਆਂ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ ਹੈ? ਤਾਂ ਊੜਾ ਆਪਸ਼ਨ ਹੈ ਤੁਰ ਕੇ। ਉਣੱਤੀਵਾਂ, ਜ਼ਿੰਦਗੀ ਦਾ ਤਜਰਬਾ ਕਿਸ ਤਰ੍ਹਾਂ ਪ੍ਰਾਪਤ ਹੁੰਦਾ ਹੈ? ਤਾਂ ਇਹ ਊੜਾ ਆਪਸ਼ਨ ਹੈ ਤੁਰਨ ਨਾਲ। ਤੀਹਵਾਂ, ਤੁਰਨ ਨਾਲ ਦਰਖਤ ਕਿਹੋ ਜਿਹੇ ਪ੍ਰਤੀਤ ਹੁੰਦੇ ਹਨ? ਤਾਂ ਇਹ ਈੜੀ ਆਪਸ਼ਨ ਹੈ ਕਵਿਤਾਵਾਂ ਵਰਗੇ। ਇਕੱਤੀਵਾਂ, ਤੁਰਦੇ ਰਹਿਣ ਵਾਲੇ ਵਿਅਕਤੀ ਦਾ ਪ੍ਰਤੀਕ ਕੌਣ ਹੈ? ਤਾਂ ਊੜਾ ਆਪਸ਼ਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ। ਬੱਤੀਵਾਂ, ਸ਼੍ਰੀਮਤੀ ਸ਼ਬਦ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਇਹ ਈੜੀ ਆਪਸ਼ਨ ਹੈ ਔਰਤ ਲਈ। ਤੇਤੀਵਾਂ, ਕੁਝ ਵੰਡ ਸ਼ੁਦੈਣੇ ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ, ਇਹ ਵਾਰਤਾਲਾਪ ਕਿਸ ਰਚਨਾ ਚੋਂ ਲਈ ਗਈ ਹੈ? ਤਾਂ ਊੜਾ ਆਪਸ਼ਨ ਹੈ ਕੁਲਫੀ। ਚੌਂਤੀਵਾਂ, ਕੁਲਫੀ ਲਈ ਕਾਕਾ ਆਪਣੇ ਪਿਤਾ ਕੋਲੋਂ ਕਿੰਨੇ ਪੈਸੇ ਮੰਗ ਰਿਹਾ ਸੀ? ਆੜਾ ਆਪਸ਼ਨ ਹੈ ਟਕਾ। ਪੈਂਤੀਵਾਂ, ਕੁਲਫੀ ਕਹਾਣੀ ਵਿੱਚ ਆਏ ਸ਼ਬਦ ਬੇਬਲ ਤੋਂ ਕੀ ਭਾਵ ਹੈ? ਤਾਂ ਈੜੀ ਆਪਸ਼ਨ ਹੈ ਬੇਚੈਨ। Thank you.